ਜਿਹੜੇ ਮੁਲਕ ਤੋਂ ਅਸੀਂ ਆਏ ਆ, ਉਸ ਮੁਲਕ ਦੇ ਵਿੱਚ ਵੀ ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਨਸ਼ੇ, ਗੈਂਗਵਾਦ, ਉਹ ਸਾਰਾ ਕੁਝ ਹੈ। ਅਸੀਂ ਦੇਖਿਆ, ਚੰਗੇ ਭਵਿੱਖ ਦੀ ਭਾਲ ਦੇ ਵਿੱਚ ਅਸੀਂ ਇੱਥੇ ਆਏ ਤੇ ਸਾਨੂੰ ਜਿਹੜੇ ਏਜੰਟਾਂ ਨੇ ਸੁਪਨੇ ਵੇਚੇ, ਜਿਹੜੇ ਆਈਲੈਟਸ ਸੈਂਟਰ ਵਾਲਿਆਂ ਨੇ ਸਾਡੀਆਂ ਜੇਬਾਂ ਖਾਲੀ ਕੀਤੀਆਂ, ਸਾਡੇ ਮਾਪਿਆਂ ਦੀ ਜਮ੍ਹਾਂ ਪੂੰਜੀ, ਜਿਨ੍ਹਾਂ ਦੇ ਅਸੀਂ ਅੱਖਾਂ ਦੇ ਤਾਰੇ ਆ, ਸਾਡੇ ਚੰਗੇ ਭਵਿੱਖ ਦੇ ਲਈ, ਰੁਜ਼ਗਾਰ ਦੇ ਲਈ, ਚੰਗੀ ਜ਼ਿੰਦਗੀ ਲਈ ਇੱਥੇ ਇਹਨਾਂ ਮੁਲਕਾਂ 'ਚ ਭੇਜਿਆ, ਤੇ ਉਹ ਸੁਪਨੇ ਜਿਹੜੇ ਹਕੀਕਤ ਦੇ ਵਿੱਚ ਜਦੋਂ ਅਸੀਂ ਇੱਥੇ ਆ ਕੇ ਦੇਖੇ ਤਾਂ ਇਹਨਾਂ ਇਹਨਾਂ ਮੁਲਕਾਂ ਦੇ ਅੰਦਰ ਵੀ ਉਹੀ ਹਾਲ ਆ ਜਿਹੜਾ ਹਾਲ ਭਾਰਤ ਵਰਗੀ ਧਰਤੀ ਦੇ ਉੱਤੇ ਆ। ਇੱਥੇ ਵੀ ਗੈਂਗਵਾਦ ਆ, ਇੱਥੇ ਵੀ ਨਸ਼ੇ ਨੇ, ਇੱਥੇ ਵੀ ਰਿਸ਼ਵਤਖੋਰੀ ਆ, ਵੱਡੇ ਪੱਧਰ ਤੇ ਚੱਲਦੀ ਆ। ਇੱਥੇ ਵੀ ਜਿਹੜੀ ਸਿੱਖਿਆ ਹੈਗੀ ਆ ਉਹ ਵਪਾਰ ਦਾ ਸਾਧਨ ਆ, ਉੱਥੇ ਵੀ ਸਿੱਖਿਆ ਜਿਹੜੀ ਹੈਗੀ ਆ ਵਪਾਰ ਦਾ ਸਾਧਨ ਆ। ਜਦੋਂ ਅਸੀਂ ਕਹਿੰਦੇ ਆ ਕਿ ਪੂਰਾ ਸੰਸਾਰ ਇੱਕ ਪਿੰਡ ਬਣਦਾ ਜਾ ਰਿਹਾ, ਤਾਂ ਉਸ ਪਿੰਡ ਦੇ ਵਿੱਚ ਇਹ ਵੀ ਸ਼ਾਮਲ ਆ। ਤਾਂ ਇਹਨਾਂ ਮੁਲਕਾਂ ਦਾ ਇੱਕ ਗੋਰਖ ਧੰਦਾ, ਜੇ ਅਸੀਂ ਕਹਿੰਦੇ ਆ ਕਿ ਦੁਨੀਆ ਨੂੰ ਦਸ ਵੱਡੀਆਂ ਕੰਪਨੀਆਂ ਚਲਾ ਰਹੀਆਂ ਨੇ, ਉਹਨਾਂ ਦਸ ਵੱਡੀਆਂ ਕੰਪਨੀਆਂ ਦਾ ਜਿਹੜਾ ਰੈਵਨਿਊ ਆ ਉਹ ਇੰਨਾ ਕਾ ਕਿ ਇਕੱਲੇ ਇਕੱਲੇ ਮੁਲਕ ਨੂੰ ਖਰੀਦ ਸਕਦੀਆਂ। ਕੱਲ ਮੈਂ ਤੁਹਾਡੇ ਨਾਲ ਸੀਸੀਪੀਏ ਦੀ ਜਿਹੜੀ ਰਿਪੋਰਟ ਸਾਂਝੀ ਕੀਤੀ ਸੀ ਕਿ ਇੱਥੋਂ ਦੇ ਸੀਈਓ ਦੀ ਸਤਾਈ ਮਿੰਟ ਦੀ ਤਨਖਾਹ ਉਨੀ ਆ ਜਿੱਡੀ ਤੁਹਾਡੀ ਇੱਕ ਚੰਗੀ ਨੌਕਰੀ ਵਾਲੇ ਦੀ ਇੱਕ ਸਾਲ ਦੀ ਆ। ਤਾਂ ਇਹ ਜਿਹੜੀਆਂ ਵੱਡੀਆਂ ਕਾਰਪੋਰੇਸ਼ਨਾਂ ਨੇ, ਉਹਨਾਂ ਦਾ ਹਾਲ ਕੀ ਹੋਊਗਾ, ਇਹ ਤੁਸੀਂ ਅੰਦਾਜ਼ਾ ਲਾ ਲਓ। ਜਿਹੜੀਆਂ ਗਿਆਨ ਦੀਆਂ ਗੱਲਾਂ ਹੁੰਦੀਆਂ, ਥੋੜੀਆਂ ਜਿਹੀਆਂ ਬੋਝਲ ਹੁੰਦੀਆਂ, ਕਿਉਂਕਿ ਅਸੀਂ ਪਿੰਡ ਦੀ ਸੱਥ 'ਚ ਨਹੀਂ ਖੜੇ। ਤੁਸੀਂ ਯੂਨੀਵਰਸਿਟੀ ਦੇ ਸਟੂਡੈਂਟ ਹੋ ਤੇ ਯੂਨੀਵਰਸਿਟੀ ਦੇ ਸਟੂਡੈਂਟਾਂ ਦਾ ਬੌਧਿਕ ਲੈਵਲ ਇਸ ਗੱਲ ਦੀ ਮੰਗ ਕਰਦਾ ਕਿ ਇਹ ਮੋਰਚਾ ਸਿਰਫ ਪ੍ਰੋਟੈਸਟ ਕਰਨ ਲਈ ਮੋਰਚਾ ਨਹੀਂ ਹੈਗਾ, ਇਸ ਇਹ ਮੋਰਚਾ ਸਾਡਾ ਸਕੂਲ ਆ। ਇੱਥੋਂ ਅਸੀਂ ਐਜੂਕੇਸ਼ਨ ਪਾਲਿਸੀ ਦਾ ਜਿਹੜਾ ਅਰਥ ਸ਼ਾਸਤਰ ਆ ਉਹ ਵੀ ਸਿੱਖਣਾ ਤੇ ਸਿਆਸਤ ਵੀ ਸਿੱਖਣੀ ਆ ਕਿ ਦੁਨੀਆ ਵਰਕ ਕਿਵੇਂ ਕਰਦੀ ਆ। ਥੋੜੇ ਜਿਹੇ ਅੰਕੜੇ ਮੈਂ ਤੁਹਾਡੇ ਨਾਲ ਸਾਂਝੇ ਕਰਦਾ।